ਪੂਨਮ, ਇਹ ਤੂੰ ਕੀ ਕੀਤਾ ਈ ਓ? ਉਹ ਤੈਨੂੰ ਪਤਾ ਵੀ ਹੈਗਾ ਵਾ ਤੇਰੇ ਵੀਰ ਦਾ ਸੁਭਾਅ ਕਿੰਨਾ ਕੌੜਾ ਵਾ। ਨਾਲੇ ਤੂੰ ਆਪ ਝਿੜਕਾਂ ਖਾਣੀਆਂ ਤੇ ਨਾਲੇ ਮੈਨੂੰ ਪਵਾਉਣੀਆਂ ਵਾ।
ਲੈ ਭਾਬੀ, ਤੈਨੂੰ ਖੁਸ਼ੀ ਨਹੀਂ ਹੋਈ? ਮੇਰੀ ਵੀਡੀਓ ਤੇ ਵੇਖ ਲੈ ਕਿੰਨੇ ਲਾਈਕ ਤੇ ਵਿਊ ਆਏ ਆ। ਤੁਹਾਨੂੰ ਸਗੋਂ ਖੁਸ਼ ਹੋਣਾ ਚਾਹੀਦਾ, ਤੁਸੀਂ ਤੇ ਆਪ ਮੈਨੂੰ ਗੁੱਸੇ ਹੋਣ ਲੱਗ ਪਏ ਆ।
ਕੋਈ ਗੱਲ ਨਹੀਂ, ਆ ਲਾਈਕਾਂ ਦਾ ਤੇ ਵਿਊਆਂ ਦਾ ਪਤਾ ਲੱਗ ਜੂਗਾ ਜੇ ਉਹਨੇ ਵੇਖ ਲਈ ਤੇ। ਮੈਂ ਤਾਂ ਕਹਿੰਦੀ ਰੱਬਾ ਉਹਦੇ ਨਜ਼ਰੀ ਨਾ ਹੀ ਚੜੇ।
ਭਾਬੀ, ਤੁਸੀਂ ਤੇ ਆਪ ਮੈਨੂੰ ਡਏ ਆ ਕਹਿਣ ਤੇ ਮੰਮੀ ਨੇ ਤੇ ਫੇਰ ਕਹਿਣਾ ਹੀ ਕਹਿਣਾ ਵਾ। ਤੁਸੀਂ ਵੀ ਹੁਣ ਨਾ ਉਹਨਾਂ ਦੇ ਸਾਥ ਦੇਣ ਲੱਗ ਪਏ ਮੈਨੂੰ ਤੇ ਲੱਗਦਾ।
ਪੂਨਮ, ਉਹਨਾਂ ਦਾ ਸਾਥ ਨਹੀਂ ਦੇਣ ਦੀ, ਅੰਦਰ ਬਹਿ ਕੇ ਤੈਨੂੰ ਸਮਝਾਉਣ ਦੀ। ਜੇ ਮੈਂ ਉਹਨਾਂ ਦਾ ਸਾਥ ਦੇਣਾ ਹੁੰਦਾ ਨਾ, ਮੈਂ ਉਹਨਾਂ ਨੂੰ ਚੁਗਲੀ ਲਾ ਦੇਣੀ ਸੀ। ਮੈਂ ਤਾਂ ਤੇਰੇ ਵੱਲ ਦੀ ਗੱਲ ਕਰਦੀ ਆ। ਉਹ ਜਦੋਂ ਤੂੰ ਪੜਨ ਜਾਣਾ ਹੁੰਦਾ, ਤੇਰੇ 100 ਬਹਾਨੇ ਮਾਰਦੀ ਰਹਿੰਦੀ ਆ ਕਈ ਗੱਲਾਂ ਦੇ, ਤੇ ਪਰ ਤੂੰ ਇਹ ਗੱਲ ਨੂੰ ਜਾਣਦੀ ਨਹੀਂ ਆ। ਆ ਹੁਣੇ ਹੁਣੇ ਵੀਡੀਓ ਕੱਟ ਦੇ, ਚੰਗੀ ਰਹੇਗੀ।
ਚੰਗਾ ਭਾਬੀ, ਕੱਟ ਦੂੰਗੀ। ਕਿੰਨੇ ਵਿਊ ਆਏ ਆ ਤੇ ਹੁਣ ਤੁਸੀਂ ਕਹਿਣ ਦੇ ਕੱਟ ਦੇ।
ਹਾਏ, ਆ ਕੁੜੀ ਦਾ ਕੀ ਬਣੂਗਾ ਜੇ ਆਜ਼ਾਦੀ ਮਿਲ ਹੀ ਗਈ ਮਾੜੀ ਮੋਟੀ ਪੜ੍ਹਨ ਲਿਖਣ ਦੀ ਤੇ ਹੋਰ ਪੰਗਾ ਪਾ ਦੇ ਲੱਗੀ ਓ ਮੇਰੇ ਭਾ ਦਾ। ਤੇ ਜੇ ਉਹਦੇ ਨਜ਼ਰੀ ਚੜ ਗਈ ਨਾ, ਉਹਨੇ ਮੈਨੂੰ ਵੀ ਨਹੀਂ ਛੱਡਣਾ ਤੇ ਮੰਮੀ ਨੂੰ ਵੀ ਨਹੀਂ ਛੱਡਣਾ ਤੇ ਨਾਲ ਇਹਨੂੰ ਵੀ ਚੀਰੂਗਾ।
ਕੀ ਹੋਇਆ ਨੀ ਤੈਨੂੰ?
ਹੋਣਾ ਕੀ ਆ ਮੰਮੀ, ਕੁਝ ਵੀ ਨਹੀਂ ਹੋਇਆ।
ਤੂੰ ਬੜਾ ਮੂੰਹ ਫੁਲਾਇਆ ਵਾ।
ਤੁਹਾਨੂੰ ਬਸ ਇਦਾਂ ਹੀ ਲੱਗਦਾ ਵਾ ਮੂੰਹ ਫੁਲਾਇਆ ਵਾ।
ਤੇ ਤੇਰਾ ਫੁੱਲਿਆ ਦਾ ਆਖਣ ਡਈ ਆ।
ਕੁਛ ਨਹੀਂ ਹੋਇਆ ਮੰਮੀ, ਤੁਸੀਂ ਤਾਂ ਬਸ ਸਾਰੇ ਜਾਣੇ ਨਾ ਮੇਰੇ ਮਗਰ ਹੀ ਪਏ ਰਹਿੰਦੇ ਆ।
ਅੱਛਾ, ਅਸੀਂ ਤੇਰੇ ਮਗਰ ਪਏ ਆ? ਅਸੀਂ ਕਾਹਤੋਂ ਮਗਰ ਪਏ ਆ? ਨਾ ਤੂੰ ਕੰਮ ਕਰੇ ਕੋਈ, ਨਾ ਧੰਦਾ ਕਰੇ, ਚੁੱਪ ਕਰਕੇ ਅੰਦਰ ਬੈਠੀ ਰਹਿਨੀ ਪੜਨ ਦੇ ਬਹਾਨੇ ਅਸੀਂ ਤੇਰੇ ਮਗਰ ਪਏ ਆ।
ਆਹੇ ਮੰਮੀ, ਜਿਹੜਾ ਨਹੀਂ ਉਹ ਮੇਰੇ ਦੁਆਲੇ ਹੋ ਜਾਂਦਾ ਵਾ। ਜੇ 2 ਮਿੰਟ ਮੈਂ ਵਿਹਲੀ ਬਹਿ ਵੀ ਜਾਂਦੀ ਆ, ਉਹ ਵੀ ਨੀ ਤੁਸੀਂ ਚੈਨ ਨਾਲ ਬਹਿਣ ਦਿੰਦੇ।
ਕੋਈ ਗੱਲ ਨਹੀਂ, ਵਿਹਲੀ ਆ ਸਵੇਰ ਦੀ ਬੈਠੀ। ਜਾ ਜਾ ਕੇ ਤੇ ਰਸੋਈ ਚੋਂ ਲਿਆ ਛਿੱਕੂ, ਲਸਣ ਲੁਸਣ ਛਿੱਲੀ ਇਹਦੇ ਵਿੱਚ ਪਾ ਕੇ ਦਾਲ ਚ ਪਾਉਣਾ ਵਾ।
ਮੰਮੀ, ਆ 2 ਮਿੰਟ ਨਹੀਂ ਹੋਏ ਤੁਹਾਡੇ ਲਾਗੇ ਆ ਕੇ ਬੈਠੀ ਨੂੰ, ਬਸ ਕੰਮ ਤੇ ਕੰਮ ਦੱਸਣਾ ਹੁੰਦਾ ਤੁਸੀਂ।
ਤੂੰ ਮੈਨੂੰ ਦੱਸ ਕਰਨਾ ਕਿ ਨਹੀਂ, ਨਹੀਂ ਮੈਂ ਆਪੇ ਜਾ ਕੇ ਲੈ ਆਵਾਂ।
ਲਿਆ ਦਿੰਨੀ ਆ, ਫਿਰ ਕਹਿਣਾ ਵਾ ਆਖੇ ਨਹੀਂ ਲੱਗਦੀ। ਹੁਣ ਜੇ ਕਹਿ ਹੀ ਦਿੱਤਾ ਤੇ ਲਿਆ ਦਿੰਨੀ ਆ ਕਿ।
ਆਹ ਬਸ ਆ ਫੋਨ ਨਾ ਛੱਡੀ, ਇਹਨੂੰ ਨਾਲ ਹੀ ਰੱਖੀ। ਇਹ ਚ ਪਤਾ ਨਹੀਂ ਕੀ ਆਉਂਦਾ ਪੱਛੀ ਲੱਗਣੇ ਚ। ਇਹਦਾ ਤਾਂ ਕਿਤੇ ਵਸਾਹ ਨਹੀਂ ਖਾਂਦੀ ਫੋਨ ਦਾ। ਤੋੜਦੀ ਕਿਸੇ ਦਿਨ ਤੇਰਾ ਭੰਦੀ ਫੋਨ।
ਕੀ ਲੱਭਣ ਡਈ ਆ?
ਕੁਝ ਨਹੀਂ ਲੱਭਦੀ ਭਾਬੀ ਮੈਂ।
ਇੰਨਾ ਨਾ ਗੁੱਸਾ ਕਰਿਆ ਕਰ, ਮੈਂ ਤੇਰੀ ਭਲਾਈ ਵਾਸਤੇ ਕਹਿੰਨੀ ਆ। ਮੈਂ ਜੇ ਮੁੜ ਕੇ ਕਲੇਸ਼ ਪੈ ਗਿਆ, ਕੋਈ ਫਾਇਦਾ ਨਹੀਂ ਆ ਪੂਨਮ। ਤੈਨੂੰ ਵੀ ਪਤਾ ਵਾ ਵੀ ਤੇਰੇ ਭਰਾ ਦਾ ਸੁਭਾਅ ਨਹੀਂ ਚੰਗਾ, ਫਿਰ ਮੰਮੀ ਵੀ ਮਗਰ ਲੱਗ ਜਾਂਦੀ, ਨਾਲ ਮੇਰੀ ਗੁੱਤ ਪਟਾਏਂਗੀ।
ਭਾਬੀ, ਉਦਾਂ ਹੁਣ ਮੈਂ ਸੋਚਣ ਡਈ ਆ, ਗੱਲ ਤੇ ਤੁਹਾਡੀ ਵੀ ਠੀਕ ਵਾ। ਚਲੋ ਕੋਈ ਗੱਲ ਨਹੀਂ, ਆਹ ਜਿਹੜੀ ਪੋਸਟ ਪੈ ਗਈ ਪੈ ਗਈ, ਅਗਾਂਹ ਤੋਂ ਨਹੀਂ ਮੈਂ ਪਾਉਂਦੀ ਕੋਈ ਵੀ।
ਚੱਲ ਮੇਰੀ ਸਿਆਣੀ ਨਨਾਣ, ਹੁਣ ਦੱਸ ਕੀ ਲੱਭਣ ਡਈ ਆ?
ਛਿੱਕੂ ਲੱਭਣ ਡਈ ਹਾਂ। ਮੰਮੀ ਨੇ ਕਿਹਾ ਲਸਣ ਲੁਸਣ ਲਿਆ ਚੀਰ ਦਈਏ ਬੈਠੇ ਬੈਠੇ, ਤੁਸੀਂ ਦਾਲ ਧਰਨ ਲੱਗੇ ਸੀ ਨਾ, ਉਹ ਡਈ ਆ ਲੱਭਣ ਤੇ ਲੱਭਣ ਹੀ ਨਹੀਂ ਡਿਆ ਅੰਤਰਾ।
ਠੀਕ ਆ, ਸੱਚੀ ਛਿੱਕੂ ਲੱਭਣ ਡਈ ਆ? ਜੇ ਤੂੰ ਕਹਿਣਾ ਛਿੱਕੂ ਲੱਭਣ ਡਈ, ਮੈਂ ਫਿਰ ਮਜ਼ਾਕ ਚ ਕਹਿਣ ਡਈ ਆ। ਤੇਰਾ ਵੀਰ ਕਹਿ ਦਿੰਦਾ ਹੁੰਦਾ, ਹੋ ਗਿਆ, ਕੀ ਹੋਇਆ? ਹੋਇਆ ਛਿੱਕੂ।
ਭਾਬੀ, ਵੀਰ ਦਾ ਤਾਂ ਸੁਭਾਅ ਹੀ ਏਦਾਂ ਦਾ ਮਜ਼ਾਕ ਕਰਨ ਵਾਲਾ, ਤੁਹਾਨੂੰ ਪਤਾ ਹੀ ਆ।
ਸਾਹਮਣੇ ਪਏ, ਤੈਨੂੰ ਪਤਾ ਨਹੀਂ ਕਿਉਂ ਨਹੀਂ ਦਿਖਦੇ।
ਹਾਂ ਹਾਏ।
ਚਾਰ ਹੀ ਉਹ, ਜਿਹੜਾ ਮਰਜ਼ੀ ਲੈ ਲਾ।
ਮੈਂ ਤਾਂ ਥੱਲੇ ਵੇਖਿਆ ਹੀ ਨਹੀਂ, ਤੁਸੀਂ ਤੇ ਰੱਖੇ ਹੀ ਬੜੇ ਗਾਂਹ ਜੇ ਕਰਕੇ ਆ ਤੇ।
ਭੈਣਾ, ਸਲੈਬ ਤੇ ਅੱਗੇ ਬੜੇ ਭਾਂਡਾ ਛੰਨਾ ਪਿਆ, ਡੱਬੇ ਪਏ ਆ, ਤਾਂ ਕਰਕੇ ਥੱਲੇ ਵੜ ਕੇ ਰੱਖੇ ਸੀ।
ਚਲ ਕੋਈ ਨਹੀਂ ਭਾਬੀ, ਇੱਧਰ ਹੋ, ਮੈਂ ਲਸਣ ਤੇ ਪਿਆਜ਼ ਲੈ ਲਾਂ।
ਲੈ ਲਾ। ਹੁਣ ਧਿਆਨ ਰੱਖੀ ਉਹ ਗੱਲ ਦਾ, ਚੰਗਾ?
ਹਾਂ ਹਾਂ ਭਾਬੀ, ਧਿਆਨ ਰੱਖੂੰਗੀ। ਹੁਣ ਗਾਂਹ ਤੋਂ ਨਹੀਂ ਕਰਦੀ, ਗਲਤੀ ਹੋ ਗਈ ਇੱਕ ਵਾਰੀ ਮੇਰੇ ਕੋਲ।
ਹੁਣ ਇੱਕ ਵਾਰੀ ਚੱਲ ਠੀਕ ਆ।
ਪੂਨਮ, ਜਿਹੜੀਆਂ ਪੜ੍ਹਾਈਆਂ ਹੋਣੀਆਂ ਨੇ ਹੋ ਗਈਆਂ, ਕੱਲ ਤੋਂ ਤੇਰਾ ਕਾਲਜ ਬੰਦ ਹੀ ਹੋਣਾ।
ਕੀ ਹੋਇਆ ਰਘਬੀਰ?
ਉਹ ਹੋਣਾ ਕੀ ਆ, ਉਹ ਤਾਏ ਬਿਸ਼ਨੇ ਦਾ ਮੁੰਡਾ ਖਲੋ ਕੇ ਟਿੱਚਰਾਂ ਕਰਦਾ ਸੀ ਮੈਨੂੰ।
ਨੀ ਕੀ ਕੀਤਾ ਤੂੰ?
ਮੰਮੀ, ਮੈਨੂੰ ਤਾਂ ਆਪ ਨਹੀਂ ਪਤਾ ਕੀ ਕੀਤਾ ਵੀਰ ਜੀ ਮੈਂ।
ਕੀ ਕੀਤਾ? ਅਗਲਾ ਨਾ ਹੁਣ ਬਥੇਰੀ ਕਮਾਈ ਉਹਨੇ ਰੀਲਾਂ ਦੀ ਤੁਹਾਡੀਆਂ ਦੀ, ਕੁੜੀ ਤੁਹਾਡੀ ਰੀਲਾਂ ਪਾਉਂਦੀ ਆ।
ਹੈਂ?
ਫਿਰ ਕੀ ਹੈ ਵੀਰ ਜੀ, ਇੱਕ ਰੀਲ ਹੀ ਪਾਈ ਸੀ, ਉਹ ਤੇ ਸਾਰੇ ਪਾਉਂਦੇ ਆ।
ਬਕਵਾਸ ਬੰਦ ਕਰ ਲਾ, ਜੇ ਇੱਕ ਜਣਾ ਖੂਹ 'ਚ ਪੈ ਜਾਊਗਾ ਤੂੰ ਮਗਰੇ ਛਾਲ ਮਾਰ ਲਾਂਗੀ। ਦਫਾ ਹੋ ਜਾ ਅੰਦਰ ਹੁਣ, ਕੰਨਾਂ ਤੇ ਖਾਏਂਗੀ ਮੇਰੇ ਕੋਲ।
ਫੇਰ ਕੀ ਹੋ ਗਿਆ? ਉਹਦੀ ਗੱਲ ਸਹੀ ਆ, ਇੱਕ ਰੀਲ ਹੀ ਪਾਈ ਆ, ਉਹ ਸਹੀ ਦੁਨੀਆ ਹੀ ਪਾਉਂਦੀ ਆ।
ਉਹ ਤੂੰ ਚੁੱਪ ਕਰ ਜਾ, ਮੈਂ ਤੈਨੂੰ 50 ਵਾਰੀ ਅੱਗੇ ਵੀ ਦੱਸਿਆ ਸੀ, ਸਾਰੀ ਸ਼ਹਿ ਤੇਰੀ ਆ ਉਹਨੂੰ।
ਇੱਕ ਤੂੰ ਮੈਤਣ ਬਣਦੀ
ਜੇ ਕੋਈ ਹੋ ਗਈ ਨਾ, ਉਹਦੇ ਤੇ ਜਿਹੜੀਆਂ ਪੈਣੀਆਂ ਪੈਣੀਆਂ, ਤੇਰੀਆਂ ਪਸਲੀਆਂ ਮੈਂ ਫੇਰ ਤੇਲ ਲਾਊਂ।
ਮੇਰੀ ਸੁਣੋ ਗੱਲ, ਮੈਂ ਤਨਖਾਹ ਦੀ ਬਣਦੀ ਆ ਕੀ ਉਹਨੂੰ ਮੈਂ ਮਾੜਾ ਸਿਖਾਉਣ ਡਈ ਆ? ਜੇ ਉਹਨੇ ਪਾ ਹੀ ਲੱਗੀ ਦਿੱਤੀ ਆ ਭੁੱਲੀ ਚੁੱਕੀ ਨੇ, ਤੇ ਫਿਰ ਕੀ ਹੋ ਗਿਆ ਉਹਨੂੰ ਮੈਂ
ਅੱਜ ਰੀਲ ਪਾਈ ਆ, ਕੱਲ ਕੋਈ ਹੋਰ ਹਰਕਤ ਕਰੂ, ਫੇਰ ਕੌਣ ਜ਼ਿੰਮੇਵਾਰ ਆ?
ਤੈਨੂੰ ਪਤਾ ਸੀ? ਇਹਨੂੰ ਪੁੱਛ ਪਹਿਲਾਂ।
ਫੇਰ ਤੂੰ ਰਲੀ ਨੀ ਨਾਲ ਉਹਦੇ।
ਨਹੀਂ, ਮੈਂ ਨਹੀਂ ਰਲੀ ਹੈਗੀ।
ਤੇ ਫੇਰ ਤੈਨੂੰ ਕਿੱਦਾਂ ਪਤਾ ਵੀ ਰੀਲ ਪਾਈ ਆ?
ਮੈਂ ਵੇਖੀ ਸੀ।
ਲੈ, ਇਹਨੂੰ ਸਾਰਾ ਪਤਾ ਵਾ।
ਮਾਤਾ ਨੂੰ ਸਮਝਾ ਲਾ, ਇਹਦੇ ਹੱਡ ਟੁੱਟ ਜਾਣੇ ਈ ਓ। ਫੇਰ ਨਾ ਕਿ ਦੱਸਿਆ ਨਹੀਂ ਸੀ। ਤੇ ਮੈਂ ਮਾਰਨ ਲੱਗਾ, ਵੇਖਣਾ ਨਹੀਂ ਓ।
ਪੈ ਗਈ ਠੰਡ, ਲੱਗ ਗਿਆ ਪਤਾ ਹੁਣ। ਤੂੰ ਵੀ ਨਾਲ ਹੀ ਰਲੀ ਹਾਂ, ਜਦੋਂ ਕੁੜੀ ਨੂੰ ਕਹਿੰਦੇ ਆ ਨਾ ਕੁਛ ਤੇ ਤੂੰ ਉਹਨੂੰ ਸ਼ਹਿ ਦਿੰਨੀ ਆ, ਕੁਛ ਨਹੀਂ ਹੁੰਦਾ ਮੰਮੀ, ਕੁਛ ਨਹੀਂ ਹੁੰਦਾ। ਵੇਖ ਲੈ ਫਿਰ ਉਹ ਹੁਣ ਕੀ ਕਰਨ ਡਈ, ਫੋਨ ਲੈ ਦਿਓ, ਫੋਨ ਲੈ ਦਿਓ। ਲੈ ਤਾ ਨਾ ਫੋਨ, ਚੜਾਉਣ ਲੱਗ ਪਈ ਨਾ ਚੰਦ। ਤੈਨੂੰ ਨਹੀਂ ਕਿਸੇ ਨੇ ਕੁਛ ਕਹਿਣਾ, ਸਾਡੀ ਬੇਇੱਜ਼ਤੀ ਹੋਣੀ ਬਾਹਰ।
ਉਹ ਮੰਮੀ, ਇੱਕ ਰੀਲ ਹੀ ਪਾਈ ਆ, ਉਹ ਰੀਲ ਦੀ ਕਿਹੜੀ ਗੱਲ ਹੁੰਦੀ ਆ? ਉੱਥੇ ਕਿਹੜਾ ਕੋਈ ਮਾੜਾ ਕੰਮ ਵਾ?
ਅੱਛਾ, ਇਹੋ ਕੰਮ ਫਿਰ ਵੱਡੇ ਹੋ ਜਾਂਦੇ ਹੁੰਦੇ ਜਦੋਂ ਕੋਈ ਨਾ ਰੋਕੇ, ਪਰ ਤੈਨੂੰ ਕਾਹਦਾ, ਤੈਨੂੰ ਤਾਂ ਕੋਈ ਆਖੋ ਤਾਂ ਤੂੰ ਉਹ ਗੱਲ ਮੰਨਦੀ ਨਹੀਂ, ਤੂੰ ਫੇਰ ਉਹੀ ਗੱਲਾਂ ਕਰੀ ਜਾਂਦੀ।
ਹਾਏ ਰੱਬਾ, ਜਿਸ ਤਰ੍ਹਾਂ ਮੰਮੀ ਕਹਿਣ ਡਈ ਆ, ਜੇ ਪੂਨਮ ਨੇ ਸੱਚੀ ਕੋਈ ਹਰਕਤ ਪੁੱਠੀ ਸਿੱਧੀ ਕਰ ਦਿੱਤੀ ਤੇ ਫਿਰ ਕੀ ਕਰਾਂਗੇ? ਮੈਨੂੰ ਇਹਨਾਂ ਨੇ ਨਹੀਂ ਛੱਡਣਾ। ਇਹਨਾਂ ਨੇ ਕਹਿਣਾ ਤੂੰ ਹੀ ਭੂਏ ਚੜਾਈ ਆ, ਤੂੰ ਹੀ ਉਹਦੇ ਨਾਲ ਨਾਲ ਰਹਿਨੀ ਆ। ਗੱਲ ਕੋਈ ਵੀ ਹੋ ਗਈ ਨਾ ਤੇ ਨਾਮ ਮੇਰਾ ਹੀ ਲੱਗਣਾ ਵਾ। ਹਾਏ ਰੱਬਾ, ਇਹ ਕੀ ਸੋਚੀ ਜਾਣ ਡਈ ਮੈਂ? ਹਾਏ ਮਨਾ, ਏਦਾਂ ਕੋਹ ਨਾ ਕਰੇ ਪੂਨਮ, ਮਹਾਰਾਜ ਸੱਚੇ ਪਾਤਸ਼ਾਹ। ਨਹੀਂ ਨਹੀਂ, ਪੂਨਮ ਇਸ ਤਰ੍ਹਾਂ ਨਹੀਂ ਕਰ ਸਕਦੀ। ਪੂਨਮ ਤੇ ਸਿਆਣੀ ਬੜੀ ਆ, ਉਹ ਜਿਸ ਤਰ੍ਹਾਂ ਕਹੀਏ ਉਦਾਂ ਕਰ ਲੈਂਦੀ ਆ। ਮਹਾਰਾਜ ਆਪਣੀ ਇੱਜ਼ਤ ਲੈ ਕੇ ਨਾ ਆਪਣੇ ਘਰ ਹੀ ਜਾਵੇ।
ਰਘਵੀਰ, ਉਹ ਮਿੰਦੋ ਤੇਰੀ ਚਾਚੀ ਆਈ ਸੀ, ਉਹ ਕਹਿਣ ਡਈ ਵੀ 10,000 ਰੁਪਈਏ ਦੀ ਲੋੜ ਵਾ ਤੇ ਜੇ ਪੁੱਤ ਹੈਗੇ ਤੈਨੂੰ ਦੇ ਦੇ, ਚੱਲ ਦਿਹਾੜੀ ਡੰਗ ਵਰਤ ਕੇ ਤਾਂ ਆਪੇ ਦੇ ਦੂਗੀ।
ਉਹ ਮੰਮੀ ਤੁਹਾਡੇ ਸਾਹਮਣੇ ਮਹਾਂ ਤੇ ਮਿਸਤਰੀ ਤੋਰੇ ਆ, ਪੈਸੇ ਗਾੜੀ ਕਿਹੜੇ ਰੁੱਖਾਂ ਨਾਲ ਲੱਗੇ ਆ।
ਚੱਲ ਕੋਈ ਨਹੀਂ, ਮਾਣ ਨਾ ਆਈ ਆ, ਜੇ ਹੈਗੇ ਤੇ ਦੇ ਦੇ, ਦੋ ਚਾਰ ਦਿਨ ਰੱਖਣੇ ਕਿ ਤਾਂ ਕਿੰਨੀ ਕੁ ਤੰਗ ਵਾ ਜਿਹੜੀ ਆਈ ਹੈ।
ਉਹ ਮੰਮੀ ਉਹਦੀ ਤੁਹਾਡੀ ਗੱਲ ਠੀਕ ਆ, ਹੁਣ ਕੁੜੀ ਦੀ ਫੀਸ ਵੀ ਜਾਣੀ ਆ, ਮੈਂ ਥੋੜੇ ਸਾਂਭ ਕੇ ਰੱਖੇ ਸੀ 20,000 ਰੁਪਈਆ।
ਚੱਲ ਕੋਈ ਨਹੀਂ, ਤੂੰ ਦੇ 10,000 ਵਿੱਚ।
ਮੰਮੀ, ਵੀਰ ਜੀ, ਮੈਂ ਚੱਲੀ ਆ ਕਾਲਜ।
ਹਾਂ
ਹਾਂ ਭੈਣਾ, ਰੋਟੀ ਤੇ ਖਾ ਲਾ। ਹੁਣ ਮੈਂ ਰੋਟੀ ਪਕਾਈ ਜੇ ਤਾਂ ਸਵੇਰੇ ਉੱਠ ਕੇ ਮੈਂ ਸਬਜ਼ੀ ਬਣਾਈ ਆ ਮੰਮੀ।
ਭਾਬੀ ਜੀ, ਮੈਂ ਲੇਟ ਹੋਣ ਡਈ ਆ। ਜੇ ਤੁਸੀਂ ਬਣਾਈ ਆ ਨਾ, ਏਦਾਂ ਕਰੋ ਫਿਰ ਇੱਕ ਰੋਟੀ ਤੇ ਸਬਜ਼ੀ ਲਾ ਕੇ ਦੇ ਦਿਓ, ਰੋਲ ਜਿਹਾ ਬਣਾ ਕੇ ਮੈਨੂੰ।
ਨਾ ਐਦਾਂ ਕਿਦਾਂ ਸਵਾਦ ਆਊਗਾ ਘੁੱਗੂ ਬਣਾ ਕੇ? ਬਹਿ ਜਾ ਇੱਥੇ।
ਉਹ ਵੀਰ ਜੀ ਨਹੀਂ, ਮੈਂ ਨਾ ਲੇਟ ਹੋਣ ਡਈ ਆ, ਮੈਂ ਜਾਵਾਂ ਟਾਈਮ ਨਾਲ।
ਤੇ ਇਹੋ ਇਸ ਵਕਤ ਤੇ ਉੱਠਿਆ ਕਰ ਹਾਂ, ਜਿਉਂ ਜਿਉਂ ਦਿਨ ਚੜ੍ਹਦਾ ਤਿਉਂ ਤਿਉਂ ਤੂੰ ਚਾਦਰਾਂ ਖਿੱਚਦੀ ਆ, ਤੇ ਟਾਈਮ ਨਾਲ ਉੱਠ ਕੇ ਤੇ ਟਾਈਮ ਨਾਲ ਨਹਾ ਧੋ ਕੇ ਬੰਦਾ ਤਿਆਰ ਹੁੰਦਾ ਵਾ।
ਮੰਮੀ ਤੇ ਵੀਰ ਜੀ, ਮੈਂ ਸ਼ਾਮਾਂ ਨੂੰ ਘਰੇ ਆਉਣਾ ਵਾ, ਜਿੰਨੀਆਂ ਕੁ ਗੱਲਾਂ ਸੁਣਾਉਣੀਆਂ ਵਾ ਨਾ, ਆਣ ਕੇ ਸੁਣਾ ਦਿਓ ਮੈਨੂੰ। ਹੁਣ ਮੈਨੂੰ ਜਾਣ ਦੋ, ਮੈਂ ਲੇਟ ਹੋਣ ਡਈ ਆ।
ਲੈ ਆ ਵੇਖ ਲੈ।
ਕੋਈ ਨਹੀਂ ਹਾਲ ਮੰਮੀ, ਇਹ ਕੁੜੀ ਦਾ ਮੈਂ ਹਿਸਾਬ ਲਾਇਆ।
ਮੰਮੀ, ਸਵੇਰੇ ਉੱਠ ਕੇ ਸਵਖਤੇ ਮੈਂ ਸਬਜ਼ੀ ਬਣਾਈ ਆ। ਮੈਂ ਕਿਹਾ ਚੱਲ ਇਹ ਨਾ ਭੁੱਖੀ ਜਾਵੇ, ਫੇਰ ਨਾ ਆਖੇ ਵੀ ਰੋਟੀ ਨੀ ਟਾਈਮ ਨਾਲ ਬਣਾਈ, ਤੇ ਵੇਲਾ ਕੰਮ ਫੇਰ ਉਹ ਰਿਹਾ ਨਾ, ਆਪ ਹੀ ਲੇਟ ਹੋਈ ਜਾਣਾ। ਕਦੀ ਤਿਆਰੀਆਂ ਕਰਦੇ, ਕਦੀ ਕੋਈ ਚੀਜ਼ ਨਹੀਂ ਇਹਨੂੰ ਲੱਭਦੀ, ਕਦੀ ਸ਼ੀਸ਼ੇ ਗਾੜੀ ਖਲੋਤੇ ਰਹਿਣਾ ਹੁੰਦਾ।
ਉਹ ਬਲਜੀਤ, ਗੱਲ ਪਤਾ ਕੀ ਆ, ਜਦੋਂ ਅਸੀਂ ਵੀ ਹਾਂ ਜਾਂਦੇ ਹੁੰਦੇ ਆ ਕਾਲਜ, ਮੰਮੀ ਨੇ ਰੋਟੀ ਖਾਣਾ, ਕਹਿੰਦਾ ਨਹੀਂ ਸਾਨੂੰ ਨਹੀਂ ਭੁੱਖ, ਤੇ ਜਾਂਦਿਆਂ ਟੱਕਰ ਪਹਿਲਾਂ ਚਾਹ ਦੇ ਸਮੋਸੇ ਡਾਉਂਦੇ ਹੁੰਦੇ, ਉਹੀ ਹਾਲ ਤੇ ਇਹਦੇ ਆ।
ਲੈ ਆਵਾ ਹੀ ਉੱਤੇ ਆ ਵਾ।
ਕੋਈ ਨਹੀਂ, ਕੱਲ ਤੋਂ ਇਹਦੀਆਂ ਬੇੜੀਆਂ ਮੈਂ ਖਿੱਚਦਾ ਵਾਂ ਨਾ, ਇਹਨੂੰ ਮੈਂ ਇਸ ਵਕਤ ਠਾਲਿਆ ਕਰੂੰਗਾ ਤੇ ਰੋਟੀ ਖਾ ਕੇ ਫੇਰ ਘਲਾਇਆ ਕਰੂੰਗਾ।
ਪਤਾ ਨਹੀਂ ਇਹਦੇ ਅਸਲੇ ਮਸਲੇ ਨਹੀਂ ਮੁੱਕਦੇ।
ਮੋਟੀ ਹੋਈ ਜਾਂਦੀ ਆ ਖਾ ਖਾ ਸਮੋਸੇ ਕੰਟੀਨ ਦੇ।
ਬਹੁਤ ਗੱਲ ਵਾ, ਉਹ ਚਸਕਾ ਲੱਗਾ ਮੰਮੀ ਮੂੰਹ ਨੂੰ, ਹੋਰ ਨਹੀਂ ਕੋਈ ਗੱਲ। ਰੋਟੀਆਂ ਘਰ ਦੀਆਂ ਸਵਾਦ ਨਹੀਂ ਲੱਗਦੀਆਂ, ਉਹ ਜ਼ਿਆਦੀਆਂ ਕਰਾਰੇ ਹੁੰਦੇ ਨਾ ਉੱਥੇ।
ਇਹਨੂੰ ਕਿਰਾਏ ਜੋਗੇ ਪੈਸੇ ਦਿਆ ਕਰੋ, ਪਤਾ ਲੱਗੂ ਇਹਨੂੰ।
ਇਹੋ ਕੰਮ ਹੀ ਕਰਨਾ ਹੁਣ ਕੱਲ ਤੋਂ।
ਓਦਾਂ ਨੀ ਇਹਨੇ ਖਾਣੋਂ ਹਟਣਾ। ਕਿਰਾਏ ਜੋਗੇ ਦਿੱਤੇ, 10 20 ਵੱਧ ਦਿੱਤੇ ਤਾਂ ਉਹ ਕਿਹਾ ਵੀ ਤੇਰੇ ਕੋਲ ਕਿੰਨੇ ਪੈਸੇ ਫੇਰ।
ਉਹ ਕੁੜੀਆਂ
ਠੀਕ ਹੈ ਮੰਮੀ, ਗੱਲ ਤੁਹਾਡੀ ਵੀ।
ਆ ਹੁਣ ਜਰਾ ਕੁ ਨਾ ਇਹਦਾ ਰੱਸਾ ਖਿੱਚ ਕੇ ਰੱਖੋ। ਤੇਰੇ ਸਬਜ਼ੀ ਬਣਾਈ ਦਾ ਕੀ ਫਾਇਦਾ ਸਵੇਰੇ ਉੱਠ ਕੇ ਸਵਾਤੇ?
ਚਲੋ ਕੋਈ ਨੀ ਮੰਮੀ, ਆਪਾਂ ਖਾ ਲਾਂਗੇ।
ਚੱਲ ਆਪਾਂ ਵੀ ਖਾਣੀ ਕਿ ਨਹੀਂ?
ਆਪਾਂ ਤਾਂ ਖਾਵਾਂਗੇ, ਹੁਣ ਜਿਹਦੇ ਵਾਸਤੇ ਬਣਾਈ ਉਹ ਖਾ ਕੇ ਨਹੀਂ ਗਈ, ਉਹ ਉੱਥੇ ਪੈਸੇ ਖਰਚੂਗੀ, ਐਵੇਂ 50 60 ਰੁਪਏ ਨੇ ਖਰਚ ਲੈਣੇ ਆ। ਪੈਸੇ ਕਿਤੇ ਐਵੇਂ ਬਣ ਡਏ ਰੁੱਖਾਂ ਨੂੰ ਲੱਗੇ।
ਚਲੋ ਕੋਈ ਗੱਲ।
ਚੱਲ ਮੰਮੀ ਕੋਈ ਨੀ, ਚਾਚੀ ਨੂੰ ਤੁਸੀਂ ਕਹਿ ਦਿਓ ਜਾਊਗੀ ਕਿ ਸ਼ਾਮਾਂ ਨੂੰ ਲੈ ਜੇ ਪੈਸੇ।
ਚੱਲ ਠੀਕ ਆ।
ਆਹ।
ਮੰਮੀ, ਕਦੋਂ ਦੇ ਆਣ ਕੇ ਬੈਠੇ ਆ? ਦੱਸੋ ਫਿਰ ਕੀ ਗੱਲ ਵਾ?
ਦੱਸਣਾ ਕੀ ਆ ਬਲਜੀਤ, ਮੈਨੂੰ ਤਾਂ ਨਾ ਚਿੰਤਾ ਜੀ ਬੜੀ ਆ। ਅੱਜ ਜਿੱਦਣ ਦੀਆਂ ਰੀਲਾਂ ਰੂਲਾਂ ਦੀ ਗੱਲ ਹੋਈ ਆ ਨਾ, ਮੈਨੂੰ ਟੈਨਸ਼ਨ ਬੜੀ ਵਿੱਚੇ ਵਿੱਚ। ਮੈਂ ਨੀ ਰਘਬੀਰ, ਕੋਈ ਨਾ ਪੂਨਮ ਵਾਸਤੇ ਚੰਗਾ ਮੁੰਡਾ ਵੇਖ ਕੇ ਨਾ ਆਪਾਂ ਪੂਨਮ ਦਾ ਵਿਆਹ ਕਰ ਦਈਏ। ਪੁੱਤ, ਜ਼ਮਾਨੇ ਨੀ ਗੇ ਚੰਗੇ।
ਮੰਮੀ, ਉਹਦੀ ਤੇ ਜੇ ਪੜ੍ਹਾਈ ਪੂਰੀ ਹੋਣ ਵਾਲੀ ਆ, ਉਹ ਪੜ੍ਹਾਈ ਤੇ ਪੂਰੀ ਕਰ ਲੈ, ਫਿਰ ਵਿਆਹ ਬਾਰੇ ਵੀ ਸੋਚ ਲਾਂਗੇ।
ਉਹ ਬਲਜੀਤ, ਮੰਮੀ ਦੀ ਗੱਲ ਵੀ ਸਹੀ ਆ। ਜਿਹੜਾ ਕੰਮ ਟਾਈਮ ਨਾਲ ਹੋਵੇ ਉਹ ਚੰਗਾ ਵਾ, ਸਮਾਂ ਨੀਗਾ ਚੰਗਾ। ਕੁੜੀ ਆਪਣੇ ਘਰ ਵਿਆਹੀ ਜਾਵੇ ਤੇ ਕੰਮ ਨਿਬੜੇ, ਸਾਡਾ ਵੀ ਭਾਰਾ ਲੱਥ ਜੂਗਾ, ਨਾਲੇ ਸਮਾਂ ਨੀਗਾ ਚੰਗਾ ਅੱਜ ਕੱਲ੍ਹ ਦਾ।
ਚਲੋ ਠੀਕ ਆ, ਜੇ ਤੁਸੀਂ ਕਹਿੰਦੇ ਆ ਨਾ ਵੀ ਸਮਾਂ ਨਹੀਂ ਚੰਗਾ, ਸਮਾਂ ਸਾਡੀ ਕੁੜੀ ਵਾਸਤੇ ਨਹੀਂ ਚੰਗਾ ਹੈਗਾ, ਸਾਰੀ ਦੁਨੀਆ ਦੀਆਂ ਕੁੜੀਆਂ ਪੜਨ ਡਈਆਂ ਵਾ। ਜੇ ਤੁਹਾਡਾ ਮਨ ਇੰਨਾ ਡਰਦਾ ਵਾ ਨਾ, ਤੇ ਕੋਈ ਗੱਲ ਨਹੀਂ, ਆਹ ਸਾਲ ਪੂਰਾ ਹੋ ਲੈਣ ਦੋ, ਫੇਰ ਸੋਚ ਲਾਂਗੇ।
ਕੋਈ ਗੱਲ ਨਹੀਂ, ਅਜੇ ਸੋਚਣ ਹੀ ਡਏ ਆ, ਅਜੇ ਕਿਹੜਾ ਅਸੀਂ ਅੱਜ ਹੀ ਵਿਆਹ ਰਾਹ ਦਿੱਤਾ। ਪਰ ਚਲੋ ਜੇ ਸੋਚਾਂਗੇ, ਗੱਲ ਕਰਾਂਗੇ ਕਿਸੇ ਨਾਲ, ਫੇਰ ਹੀ ਚੰਗਾ ਰਿਸ਼ਤਾ ਆਊਗਾ।
ਮੰਮੀ, ਮੂੰਹੋਂ ਗੱਲ
ਤੇ ਆਪੇ ਅੰਦਰ ਪੜ੍ਹਾਈ ਹੋ ਜਾਣੀ ਹੈ।
ਹੋ ਤੇ ਜਾਣੀ ਆ, ਮੂੰਹੋਂ ਗੱਲ ਕੱਢੀ ਨਾ, ਉਹ ਗਈ ਤੇ ਉਹ ਗਈ। ਏਦਾਂ ਜਦੋਂ ਮੰਗਿਆ ਜਾਵੇ ਨਾ ਧੀ ਪੁੱਤ, ਫਿਰ ਇੱਕ ਦੋ ਮਹੀਨਾ ਵੀ ਨੀ ਕੋਈ ਜੇਰਾ ਕਰਦਾ। ਪੜ੍ਹਾਈ ਪੂਰੀ ਹੋਊਗੀ ਫੇਰ ਹੀ ਬੰਦਾ ਨਾ ਲਵੇ।
ਪੁੱਤ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹੈਗਾ, ਬਾਹਰ ਲੋਕੀ ਗੱਲਾਂ ਕਰਦੇ ਆ। ਮੈਨੂੰ ਨਹੀਂ, ਮੈਂ ਨਹੀਂ ਚਾਹੁੰਦੀ ਕਿ ਕੋਈ ਗੱਲ ਕਰੇ ਸਾਨੂੰ। ਮੁੰਡੇ ਨੇ ਬਾਹਰ ਜਾਣਾ ਹੁੰਦਾ ਕੰਮ ਧੰਦੀ। ਨਾਲੇ ਅੱਜ ਵੀ ਵਿਆਹੁਣੀ ਰਘਬੀਰ, ਕੱਲ ਵੀ ਵਿਆਹੁਣੀ।
ਆਹ ਤੇ ਹੋਰ।
ਅਸੀਂ ਕਿਹੜਾ ਇਹਨੂੰ ਘਰ ਰੱਖ ਛੱਡਣਾ।
ਮੈਂ ਕਹਿੰਦਾ ਵਾ ਮੰਮੀ ਦੀ ਗੱਲ ਠੀਕ ਆ, ਆਪਾਂ ਕਿਸੇ ਮੁੰਡਾ ਵੇਖੀਏ। ਤੂੰ ਵੀ ਆਪਣੇ ਰਿਸ਼ਤੇਦਾਰਾਂ ਦੀ ਗੱਲ ਗੁੱਲ ਕਰਕੇ ਨਾ, ਜੇ ਕੋਈ ਸਾਕਾਂ ਦੇ ਸਾਕ ਹੋ ਜੇ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ।
ਚਲੋ ਠੀਕ ਆ।
ਆਹੋ।
ਤੇ ਰਹੀ ਗੱਲ ਪੜ੍ਹਾਈ ਦੀ, ਉਹ ਹੋ ਜੂਗੀ। ਖਰਿਆ ਉਹ ਹੀ ਕਰਾ ਲੈਣ, ਸਾਡੇ ਤੋਂ ਵੱਧ ਹੀ ਕਰਾ ਲੈਣ, ਸਾਡਾ ਤੇ ਫਿਕਰ ਲੱਥੂਗਾ ਨਾ।
ਵਾਹਿਗੁਰੂ।
ਕਿੱਧਰੋਂ ਹੋ ਕੇ ਆਇਆ ਵਾਂ? ਪੱਠੇ ਪੁੱਠੇ ਪਾਏ ਆ?
ਪੱਠੇ ਕੁਤਰ ਕੇ ਮੰਮੀ ਨੇ, ਮੈਂ ਬਾਹਰ ਚਲ ਗਿਆ ਸੀ ਮਾੜਾ ਜਿਹਾ।
ਅੱਛਾ, ਪਾਏ ਪੋਏ ਨਾ ਟਾਈਮ ਨਾਲ ਉਹਨਾਂ ਨੂੰ?
ਹਾਂ, ਪੱਠੇ ਤੇ ਪਾਤੇ ਆ।
ਪਾਣੀ ਪੂਣੀ ਢਾਲਿਆ ਸੀ?
ਸਾਰਾ ਕੁਝ ਓਕੇ।
ਤੇ ਕਿੱਥੋਂ ਫਿਰਦਾ ਆ?
ਉਹ ਕਿਤੇ ਨਹੀਂ, ਸੜਕ ਤੇ ਗਿਆ ਹਾਂ ਮਾੜਾ ਜਿਹਾ।
ਅੱਛਾ।
ਉਹਨੂੰ ਫੀਡ ਦਾ ਸੁਣਾ ਦੇਣ ਗਿਆ ਖਾ ਉਹਨੂੰ ਫੀਡ ਵਾਲੇ ਨੂੰ ਕਿ ਮੈਂ ਫੀਡ ਦੂਜੀ ਦੇ ਸਾਨੂੰ, ਉਹ ਮੇਰੀ ਪਹਿਲੀ ਓ ਮਾੜੀ ਆ।
ਅੱਛਾ। ਅੱਛਾ। ਨਹੀਂ, ਵਧੀਆ ਲਿਆ ਕੇ ਪਾਇਆ ਕਰ।
ਉਹ ਆਂਦਾ ਸਵੇਰੇ ਆ ਜੀ, ਸਵੇਰੇ ਲੈ ਜਾਓ ਦੋ ਬੋਰੀ। ਤੇ ਮੈਂ ਉਹ ਹੀ ਵਾਪਸ ਕਰ ਦੂੰਗਾ, ਤਾਂ ਕਰ ਦਿਓ ਵਾਪਸ, ਕੋਈ ਗੱਲ ਨਹੀਂ।
ਚਲੋ। ਨਹੀਂ ਬਲਜੀਤ, ਪਾਣੀ ਲਿਆ।
ਤੇ ਗਰਮੀ ਆ, ਛਿੱਟਾਂ ਨਹੀਂ ਪੈ ਕੇ ਕਿੰਨਾ ਤਵਾਰ ਚੜ ਗਿਆ ਫੇਰ ਹੁਣ।
ਬਹੁਤ ਸਾੜ ਪਿਆ ਵਾ।
ਓਹੋ ਹੋ ਹੋ। ਪੂਨਮ ਨਹੀਂ ਆਈ?
ਨਹੀਂ।
ਨਾ, ਪੂਨਮ ਆਈ ਨੀ ਅੱਜ। ਵੇਖ ਕਿੰਨਾ ਕੁ ਵੇਲਾ ਹੋ ਗਿਆ ਵਾ ਤੇ ਆਈ ਨੀ ਗੀ।
ਵੇ ਸੂਰਜ ਕਿੰਨਾ ਹੀ ਠਾਂ ਚਲ ਗਿਆ ਵਾ, ਆਈ ਕਿਉਂ ਨਹੀਂ ਅਜੇ ਤੱਕ? ਜਾ ਫੋਨ ਕਰਕੇ ਪੁੱਛ ਉਹਨੂੰ।
ਮੈਨੂੰ ਤਾਂ
ਮੈਨੂੰ ਤਾਂ ਆਪ ਡੋ ਪੈਣ ਡਏ ਆ ਵੀ ਵੇਖ ਕਿੰਨਾ ਕੁ ਵੇਲਾ ਹੋ ਗਿਆ, ਇਹ ਤੱਕ ਨਹੀਂ ਆਈ। ਮੈਂ ਤਾਂ ਤਾਂ ਹੀ ਬਾਹਰ ਬਹਿ ਕੇ ਵੇਖਣ ਡਈ ਵੀ ਹੁਣ ਵੀ ਆ ਜੇ, ਹੁਣ ਵੀ ਆ ਜੇ। ਪਤਾ ਨਹੀਂ ਕਿਉਂ ਨਹੀਂ ਆਈ ਅੱਗੇ ਤੇ।
ਬੱਸ ਬੁੱਸ ਨਾ ਲੰਘੀ ਹੋਵੇ।
ਕੀ ਪਤਾ ਬੱਸ ਲੰਘ ਗਈ ਜਾਂ ਕਿੱਦਾਂ ਵਾ, ਫੋਨ ਕਰਕੇ ਦੱਸ ਦਿੰਦੀ।
ਮੇਰੇ ਫੋਨ ਦੀ ਤੇ ਬੈਟਰੀ ਨਹੀਂ ਹੈਗੀ, ਤੁਸੀਂ ਆਪਣੇ ਫੋਨ ਤੋਂ ਲਾਓ ਭਲਾ।
ਨਾ, ਮੈਂ ਹੀ ਲਾਉਂਦਾ ਵਾ।
ਪਤਾ ਕਿਉਂ ਨਹੀਂ ਮੰਮੀ ਆਈ ਹੈਗੀ?
ਕੀ ਪਤਾ, ਮੈਨੂੰ ਤਾਂ ਮੈਨੂੰ ਤਾਂ ਆਪ ਬੜੀ ਚਿੰਤਾ ਲੱਗੀ ਆ ਤੇ।
ਲੇਟ ਹੀ ਹੋ ਗਿਆ ਵਾ। ਹਾਏ, ਚੁੱਕਦੀ ਨਹੀਂ ਫੋਨ?
ਨਾ।
ਜਾ ਪੁੱਤ, ਤੂੰ ਵੇਲਾ ਨਾ ਵੇਖ, ਜਾ ਕੁੜੀ ਨੂੰ ਵੇਖ ਕੇ ਆ।
ਵੇਖਣਾ ਹੀ ਪੈਣਾ ਮੰਮੀ। ਮੇਰੇ ਹਿਸਾਬ ਨਾਲ ਬੱਸ ਲੰਘ ਗਈ ਹੋਣੀ ਉਹਦੀ, ਪੱਕੀ ਗੱਲ ਵਾ।
ਜਾ, ਜਾ ਛੇਤੀ। ਚੱਲ ਜਾ, ਜੋ ਵੀ ਕੁਛ ਹੈਗਾ ਉਹਨੂੰ ਲੈ ਕੇ ਆ ਚੜਾ ਕੇ। ਵੇਖ ਲੈ ਬਲਜੀਤ, ਮੈਂ ਇਸੇ ਕਰਕੇ ਆਨੀ ਆ ਵੀ ਗੋਲੀ ਮਾਰੋ ਪੜਾਈਆਂ ਨੂੰ। ਹੁਣ ਕਿੱਦਾਂ ਜਾਨ ਔਖੀ ਆ, ਪਤਾ ਨਹੀਂ ਕਿੱਥੇ ਬੈਠੀ ਕਿੱਥੇ ਨਹੀਂ, ਕਿਉਂ ਨਹੀਂ ਫੋਨ ਚੁੱਕਣ ਡਈ।
ਹਾਏ ਮੰਮੀ, ਮੈਨੂੰ ਤਾਂ ਆਪ ਬੜਾ ਡਰ ਆਉਣ ਡਿਆ ਵਾ। ਅੱਜ ਕੱਲ ਨਾ ਜ਼ਮਾਨਾ ਵੀ ਨਹੀਂ ਚੰਗਾ, ਬੜਾ ਡਰ ਆਉਣ ਡਿਆ, ਮਨ ਬਹੁਤ ਘਬਰਾਉਣ ਡਿਆ।
ਜੇ ਮੈਂ ਕਹਿੰਦੀ ਨਾ ਤੈਨੂੰ ਹਾਂ ਗੱਲ ਵੀ ਜ਼ਮਾਨਾ ਨਹੀਂ ਚੰਗਾ, ਤੇ ਤੂੰ ਮੈਨੂੰ ਦਬਕੇ ਲਾ ਲਾ ਪੈਣੀ।
ਮੰਮੀ, ਅੱਗੇ ਵੇਲੇ ਸਿਰ ਆ ਤੇ ਜਾਂਦੀ ਸੀ ਨਾ, ਹੁਣ ਫੋਨ ਵੀ ਨਹੀਂ ਨਾ ਚੁੱਕਣ ਡਈ। ਫੋਨ ਚੁੱਕੇ ਤੇ ਫਿਰ ਤਾਂ ਕੋਈ ਗੱਲ ਨਹੀਂ ਆ। ਪਤਾ ਨਹੀਂ ਕਿਹੜੇ ਹਾਲਾਤਾਂ 'ਚ ਹੋਣੀ ਆ।
ਅੱਛਾ ਮਾਲਕਾ, ਰਾਜੀ ਬਾਜੀ ਆਪਣੇ ਘਰ ਆਵੇ। ਐਦਾਂ ਹੀ ਉਹ ਜਵਾਨ ਧੀ ਪੁੱਤ ਨਾ ਆਵੇ ਤੇ ਮਾਂ ਪਿਓ ਨੂੰ ਪਤਾ ਕਿੰਨੀ ਚਿੰਤਾ ਰਹਿੰਦੀ। ਜਾਂ ਤਾਂ ਫੋਨ ਕਰਕੇ ਦੱਸ ਦਿੰਦੀ ਭਈ ਮੈਨੂੰ ਬੱਸ ਨਹੀਂ ਮਿਲੀ ਜਾਂ ਕਿੱਦਾਂ, ਮੈਨੂੰ ਲੈ ਜਾਓ ਆ ਕੇ।
ਮੰਮੀ, ਕੀ ਪਤਾ ਹੁਣ ਉਹਦੇ ਫੋਨ ਬੈਟਰੀ ਡੈਡ ਹੋਈ ਆ, ਕੀ ਹੋਇਆ, ਹੁਣ ਤਾਂ ਰੱਬ ਹੀ ਜਾਣਦਾ ਨਾ।
ਕੀ ਤਾਂ ਕੀ ਗੋਲੀ ਵੱਜੀ ਆ। ਆਪ ਭਾਵੇਂ ਚੰਗੀ ਭਲੀ ਹੋ ਤਾਂ ਅਸੀਂ ਤੇ ਮਰ ਮਰ ਜਾਣੇ, ਉਹ ਮਰ ਜੀਏ ਭਾਵੇਂ ਆਉਂਦਿਆਂ ਨੂੰ ਉਹਦਿਆਂ ਨੂੰ।
ਹਾਏ ਮੰਮੀ, ਕਿੰਨਾ ਚਿਰ ਲਾਤਾ ਵਾ, ਹਜੇ ਤੱਕ ਆਏ ਨਹੀਂ ਆ। ਮੈਨੂੰ ਤਾਂ ਬਹੁਤ
ਨਹੀਂ, ਮੈਂ ਤਾਂ ਆਪ ਕਮਲੀ ਹੋ ਗਈ ਬਾਹਰ ਵੇਖ ਵੇਖ ਕੇ, ਮੇਰੀਆਂ ਤਾਂ ਅੱਖਾਂ ਵੀ ਪੱਕ ਗਈਆਂ ਵਾ। ਹੁਣ ਵੀ ਮੁੰਡਾ ਕੋਈ ਸੁਨੇਹਾ ਲੈ ਕੇ ਆਵੇ, ਹੁਣ ਵੀ ਉਹਨੂੰ ਨਾਲ ਲੈ ਕੇ ਆਵੇ ਫੇਰ ਹੀ ਆ। ਮੈਂ ਤਾਂ ਆਪ ਸ਼ੈਤਾਨ ਹੋ ਗਈ ਇਹਨੂੰ ਵੇਖ ਵੇਖ ਕੇ। ਰਘਵੀਰ।
ਪਤਾ ਲੱਗਾ ਕੁਛ?
ਆ ਗਈ ਐ? ਆ ਗਈ ਪੂਨਮ?
ਉਹ ਨਹੀਂ ਮੰਮੀ।
ਹਾਂ।
ਕਾਲਜ ਵੀ ਉਹਦਾ ਬੰਦ ਵਾ।
ਅੱਛਾ।
ਤੇ ਸਾਰੇ ਰਾਹ 'ਚ ਵੇਂਹਦਾ ਆਇਆ ਵਾ, ਮੈਨੂੰ ਨਹੀਂ ਉਹ ਕਿਤੇ ਵੀ ਲੱਭੀ ਉਹ।
ਹਾਏ ਮੈਂ ਮਰ ਗਈ, ਤੈਨੂੰ ਮੈਂ ਕਹਿੰਦੀ ਸੀ, ਇੰਨੇ ਪੇਸ਼ ਨਹੀਂ ਮੇਰੀ ਜਾਨ ਦਿੱਤੀ।
ਹਾਏ ਮੇਰੀ ਗੱਲ ਸੁਣੋ ਹਾਂ, ਸਾਰੇ ਰਾਹ 'ਚ ਵੇਂਦੇ ਆਏ ਤੇ ਕਿਸੇ ਨੂੰ ਪੁੱਛ ਹੀ ਲੈਂਦੇ ਹਾਂ।
ਲੈ।
ਉਹ ਤੇਰਾ ਦਿਮਾਗ ਸਹੀ ਤੇਰਾ? ਕਿਸੇ ਨੂੰ ਪੁੱਛਦਾ, ਲੋਕਾਂ ਨੇ ਗੱਲ ਦੀ ਗਲੈਂਡ ਬਣਾ ਦੇਣੀ ਸੀ ਕਿ ਇਹਨਾਂ ਦੀ ਕੁੜੀ ਪਤਾ ਨੀ ਕਿੱਥੇ ਚਲ ਗਈ, ਜਿਹੜੇ ਲੱਭਦੇ ਫਿਰਦੇ ਆ।
ਮੰਮੀ, ਇਹ 'ਚ ਵੀ ਕੋਈ ਹਰਜ ਵਾ ਦੱਸ?
ਨਹੀਂ, ਤੈਨੂੰ ਕੀ ਪਤਾ, ਜਦੋਂ ਮੈਂ ਤੈਨੂੰ ਕਹਿੰਦੀ ਸੀ ਨਾ, ਤੂੰ ਕਹਿੰਦੀ ਨਹੀਂ ਪੜਾ ਲੋ। ਆ ਵੇਖ ਲੈ ਹੁਣ, ਤੇਰਾ ਕੀ ਗਿਆ, ਅਸੀਂ ਤਾਂ ਮਰ ਗਏ ਕਿ ਨਹੀਂ ਜਿੰਦੇ ਹੀ।
ਮੰਮੀ, ਸਾਰੀ ਦੁਨੀਆ ਪੜਾਉਣ ਡਈ ਆ, ਹੁਣ ਸਾਰਾ ਬਲੇਮ ਮੇਰੇ ਤੇ ਨਾ ਲਾ ਦਿਓ ਤੁਸੀਂ।
ਹਾਏ ਰਘਬੀਰ, ਕਿਉਂ ਨਹੀਂ ਆਈ? ਤੂੰ ਫੇਰ ਫੋਨ ਲਾ ਕੇ ਵੇਖ।
ਉਹ ਮੰਮੀ,
ਤੁਸੀਂ ਨਾ
ਉਹਦੀ ਕੋਈ ਸਹੇਲੀ ਸੁਹੇਲੀ ਵੀ ਨੀ ਟੱਕਰੀ?
ਉਹ ਡੈਰੀ ਦੇ ਉਹਦੀ ਸਹੇਲੀਆਂ ਦੇ ਨੰਬਰ ਨੰਬਰ ਹੋਣੇ ਆ।
ਹਾਂ।
ਉਹ ਤੋਂ ਵੇਖ, ਉਹਦੀ ਸਹੇਲੀ ਨੂੰ ਕਿਸੇ ਨੂੰ ਫੋਨ ਲਾਉਣਾ ਵਾ।
ਜਾ ਨਹੀਂ ਵੇਖ ਡੈਡੀ ਨੂੰ ਵੇਖ ਕੇ ਤੇ ਦੇ ਉਹਨੂੰ।
ਚਲਾ ਉੱਥੇ ਵੇਖੀ ਆ ਜਾ। ਸਿਆਪਾ ਖਾਨਾ, ਨਵੇਂ ਨਵਾਂ ਸਿਆਪਾ ਪੈਂਦਾ ਕੋਈ ਨਾ ਕੋਈ ਰੋਜ਼ ਮੇਰੇ ਭਾਅ ਦਾ।